ਕੀ ਨਾਮ ਹੈ ਜੀ ਆਪਣਾ ਮੇਰਾ ਸੈਨਜੀਤ ਕਹੋ ਜੀ ਕਿੰਨੇ ਕ ਸਮੇਂ ਤੋਂ ਰਹਿ ਰਹੇ ਤੁਸੀਂ ਉਰੇ ਅਸੀਂ ਸਾਨੂੰ 4 ਸਾਲ ਹੋ ਗਏ ਜੀ ਕਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਰਹਿ ਰਹੇ ਹੋ ਇਸ ਵੇਲੇ ਫੁੱਡਾ ਦੀ ਅੰਦਰਾਂ ਦੀ ਹੈਗੇ ਆ ਆਪਣੇ ਪ੍ਰਧਾਨ ਮੰਤਰੀ ਸ਼ਹਿਰੀ ਯੋਜਨਾ ਦੇ ਅਧੀਨ ਸਾਨੂੰ ਕੁਆਟਰ ਮਿਲੇ ਨਹੀਂ ਇਹ ਸਾਰੇ 25-25 ਘਰਾਂ ਚ ਸਾਨੂੰ ਕੁਆਟਰ ਮਿਲੇ ਹੋਏ ਨਹੀਂ ਤੇ ਇਹਨਾਂ ਦੇ ਵਿੱਚ ਸਾਨੂੰ ਇਹ ਕਹਿੰਦੇ ਨੇ ਸਾਨੂੰ ਸੀਵਰੇਜ ਦਾ ਬਿੱਲ ਪੇ ਕਰੋ ਤੇ ਸਟਰੀਟ ਲਾਈਟਾਂ ਦਾ ਬਿੱਲ ਪੇ ਕਰੋ ਇਹ ਕੌਣ ਕਹਿੰਦਾ ਤੁਹਾਨੂੰ ਇਹ ਫੁੱਡਾ ਵਾਲੇ ਕਹਿੰਦੇ ਨੇ ਜੀ ਅੱਛਾ ਤੇ ਹਾਲਾਤ ਕਿਨੇ ਇਸ ਵੇਲੇ ਹਾਲਾਤ ਸਾਡੇ ਬਿਲਕੁਲ ਪੁਰੇ ਹਾਲ ਨਹੀਂ ਜੀ ਗਰੀਬੀ ਰੇਖਾ ਦਾ ਸਾਨੂੰ ਇੱਥੇ ਕੁਆ ਅਕਸਰ ਤੋਂ ਵੀ ਵਿੱਚ ਅਸੀਂ ਜੇ ਗਰੀਬੀ ਰੇਖਾ ਤੋਂ ਹੇਠਾਂ ਨੂੰ ਕੁਆਟਰ ਦਿੱਤੇ ਗਏ ਨੇ ਤਾਂ ਅਸੀਂ ਬਿੱਲ ਕਿੱਥੋਂ ਭਰਈਏ ਅਸੀਂ ਬੱਚੇ ਪਾਲੀਏ ਜਾਂ ਬਿੱਲ ਭਰਈਏ ਹੁਣ ਦੇਖੋ ਸਾਡਾ 3 ਮਹੀਨੇ ਹੋ ਗਏ ਆ ਦੇਖੋ ਸੀਵਰੇਜ ਦਾ ਸਾਡਾ ਬੁਰਾ ਹਾਲ ਹੈ ਘਰਾਂ ਦੇ ਅੰਦਰ ਵੜ ਕੇ ਦੇਖ ਲਓ ਫਲਸ਼ਾਂ ਦਾ ਬੁਰਾ ਹਾਲ ਹੈ ਸਾਰਾ ਬੁਰਾ ਹਾਲ ਹੋਇਆ ਹੋਇਆ ਜੀ ਆ ਪੈਪ ਟੁੱਟੇ ਹੋਏ ਜਿਹੜੀ ਚੀਜ਼ ਟੁੱਟਦੀ ਆ ਕਹਿੰਦੇ ਤੁਸੀਂ ਕਰਵਾਣਾ ਜੋ ਕੁਝ ਕਰਵਾਣਾ ਤੁਸੀਂ ਕਰਵਾਣਾ ਜੀ ਸਾਰਾ ਸਾਡੇ ਹਵਾਲੇ ਕਰਤਾ ਕਹਿੰਦੇ ਆਪਣੀਆਂ ਕਮੇਟੀਆਂ ਬਣਾਓ ਮੈਂਬਰੀਆਂ ਬਣਾਓ ਤੇ ਆਪ ਤੁਸੀਂ ਆਪ ਉਹ ਕਰੋ ਜੇ ਅਸੀਂ ਕੁਝ ਕਰਦੇ ਆ ਤਾਂ ਕਹਿੰਦੇ ਸਾਡਾ ਹੱਕ ਹੈ ਪੁੱਡਾ ਵਾਲੇ ਕਹਿੰਦੇ ਆ ਸਾਡੇ ਅੰਡਰ ਹੈ ਜਦੋਂ ਬਿਲ ਭਰਨ ਦੀ ਵਾਰੀ ਆਉਂਦੀ ਤਾਂ ਕਹਿੰਦੇ ਤੁਸੀਂ ਭਰਨੇ ਆ ਬਿਲ ਤੇ ਕਿੰਨੀ ਦੇਰ ਤੋਂ ਸਮੱਸਿਆ ਆ ਰਹੀ ਹੈ ਤੁਹਾਨੂੰ ਸਾਨੂੰ 6 ਮਹੀਨੇ ਹੋ ਗਏ ਜੀ ਪਹਿਲਾਂ ਸਾਰੀ ਹੋ ਗਿਆ ਪਹਿਲਾਂ ਇਹਨਾਂ ਨੇ ਪਾਣੀ ਬੰਦ ਕੀਤਾ ਜੀ ਹੁਣ ਦੇਖੋ ਸੀਵਰੇਜ ਬੰਦ ਹੋਇਆ 3 ਮਹੀਨੇ ਹੋ ਗਏ 4 ਅਸੀਂ ਆ ਗੰਦਗੀ 'ਚ ਝੂਜ ਰਹੇ ਆ ਆ ਗੰਦਗੀ ਜੀ ਜੀ ਰਹੇ ਆ ਬੱਚੇ ਸਾਡੇ ਬਿਮਾਰ ਹੋ ਰਹੇ ਨੇ ਬਜ਼ੁਰਗ ਸਾਡੇ ਬਿਮਾਰ ਹੋ ਰਹੇ ਨਹੀਂ ਇੱਥੇ ਮੱਝਾਂ ਗਾਵਾਂ ਸਾਰੇ ਇੱਥੇ ਰੁਲਦੇ ਨੇ ਜੀ ਆ ਕੇ ਇੱਥੇ ਗੰਦਗੀ ਫਲਾਈ ਪਈ ਆ ਆ ਦੇਖੋ ਇੱਧਰ ਦੇਖੋ ਜੀ ਆ ਦੇਖੋ ਕੀ ਹਾਲਾ ਪਾਈਪ ਟੁੱਟੇ ਹੋਏ ਅੱਗੇ ਜਾ ਕੇ ਦੇਖੋ ਪਾਈਪ ਟੁੱਟਿਆ ਉਹ ਦੇਖੋ ਸਾਰਾ ਪਾਣੀ ਇੱਧਰ ਜਾ ਰਿਹਾ ਤੇ ਆਲੇ-ਦਾਲੇ ਬਿਲਡਿੰਗ ਦੇ ਆਲੇ-ਦਾਲੇ ਜਾ ਕੇ ਦੇਖ ਲਓ ਸਾਰਾ ਟੁੱਟਿਆ ਪਿਆ ਸਾਰੀ ਤੁਸੀਂ ਇਹ ਲਾਲੋ 100 ਚੋਂ 20% ਦੇ ਕੇ ਜੀ ਇਸ ਵੇਲੇ ਕਿੰਨੇ ਪਰਿਵਾਰ ਰਹੇ ਹੋਰੇ ਪੁਰੇ ਸੌ ਬੰਦੇ 150 ਕੁਆਟਰ ਹੈਗਾ 50 ਬੰਦੇ ਰਹਿੰਦੇ 50 ਕੁਟ ਛੋਟੇ ਬੱਚੇ ਵੀ ਰਹਿੰਦੇ ਨੇ ਉਰੇ ਬਿਲਕੁਲ ਸਰ ਬਿਲਕੁਲ ਛੋਟੇ ਬੱਚੇ ਨਹੀਂ ਆਪ ਦੇਖ ਸਕਦੇ ਤੁਸੀਂ ਪਿੱਛੇ ਖੜੇ ਨੇ ਜੀ ਖੇਡ ਰਹੇ ਨੇ ਜੀ ਆਇਦਰ ਦੇਖੋ ਸਾਰ ਪੌੜੀਂ ਦੇ ਬੱਚੇ ਤੇ ਜੋ ਉਹ ਗੰਦਗੀ ਵਾਲਾ ਮਾਹੌਲ ਤੁਸੀਂ ਦੱਸ ਰਹੇ ਹੋ ਕਿ ਉਹਦੇ ਨਾਲ ਕੋਈ ਬਿਮਾਰੀ ਵਗੈਰਾ ਵੀ ਫੈਲੀ ਆ ਜਾਂ ਕੀ ਹਾਲਾਤ ਨੇ ਉਹਰੇ ਸਰ ਉਹ ਡੇਂਗੂ ਮਹਾਮਾਰੀ ਚੱਲ ਰਹੀ ਹੈ ਜੀ ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਬਰਸਾਤ ਆ ਕਰਕੇ ਮੱਛਾ ਬਹੁਤ ਜ਼ਿਆਦਾ ਹੋਇਆ ਹੋਇਆ ਜੀ ਆ ਬਜ਼ੁਰਗਾਂ ਨੂੰ ਅਟੈਕ ਆ ਚੁੱਕਾ ਹੈ ਜੀ ਹਾਂਜੀ ਕੀ ਨਾਮ ਹੈ ਜੀ ਆਪਣਾ ਤੁਸੀਂ ਕਿੱਥੇ ਰਹ ਰਹੇ ਹੋ ਕੀ ਦਿੱਕਤ ਆ ਰਹੀ ਹੈ ਕੀ ਸਮੱਸਿਆ ਆ ਰਹੀ ਹੈ ਆਪਕੋ ਮੇਰਾ ਨਾਮ ਮਲਦੀਪ ਤੋਹਰਾ ਜੀ ਅਮੀ ਆ ਰਹੇ ਹਾਂ ਕੁਆਰਟ ਫਲੈਟ ਵਿੱਚ ਕਿੰਨੇ ਸਮੇਂ ਸੇ ਰਹ ਰਹੇ ਆਪ ਹਮੀ ਹੋ ਗਏ 4 ਸਾਲ ਕੌਨਸੀ ਯੋਜਨਾ ਕੇ ਤਹਿਤ ਇਹ ਮਿਲੇ ਹੋਏ ਆਪ प्रधानमंत्री योजना से क्या समस्या क्या आ रही है आपको यहाँ सर पानी की बहुत ज्यादा दिक्कत आ रही है की दिक्कत आ रही है और यहाँ गंदगी बहुत ज्यादा आगे क्या आपने किसी विभाग से संपर्क किया है हाँ जी सर सारी जगह जाके सबको इंतलाह करी है करी हमने किसी ने सुनवाई नहीं की है किसी अधिकारी का नाम बताना चाहेंगे किसने आपकी कि सुनवाई नहीं की डीसी साहब गए और डीसी साहब के पास कब गए थे आप गए महीने अच्छा अब उसका भी देखते हैं जी उसके बाद कोई एक्शन हुआ हो कोई एक्शन नहीं हुआ जी सही से नहीं उद्यान का प्रधान कितनी बार ही कह रहे हैं चंडीगढ़ तक गया है जी चंडीगढ़ येड़ी मैडम वहां पे बड़ी मुद्दा थी की नाम है, नाम है जी ਤੁਹਾਡਾ ਜੀ ਮੇਰਾ ਹਰਨ ਕੁਮਾਰ ਨਾਮ ਹੈ ਜੀ ਕਿੰਨੀ ਦੇਰ ਤੋਂ ਰਹਿ ਰਹੇ ਤੁਸੀਂ ਉਰੇ ਫਲੈਟ ਚ ਚਾਰ ਚਾਰ ਸਾਲ ਤੋਂ ਰਹਿ ਰਹੇ ਹੋ ਸਮੱਸਿਆ ਕੀ ਆ ਰਹੀ ਦਿੱਕਤ ਸਮੱਸਿਆ ਤੁਹਾਡੇ سامنے ਹੀ ਹੈ ਤੁਸੀਂ ਦੇਖ ਸਕਦੇ ਹੋ ਸਾਡੇ ਸੀਵਰੇਜ ਦਾ ਪਾਣੀ ਗੰਦਾ ਪਾਣੀ ਸਾਰਾ ਬਾਹਰ ਆ ਰਿਹਾ ਜਿਹਦੇ ਨਾਲ ਬੱਚੇ ਸਿੱਧੇ ਚ ਪ੍ਰੋਬਲਮ ਆ ਰਹੀ ਹੈ ਨਾਲ ਕੋਈ ਪਾਰਕ ਹੈ ਖੇਡਣ ਵਾਸਤੇ ਨਾਲ ਉਹਦੇ ਕੋਲ ਪਾਣੀ ਦੀ ਸਹੂਲਤ ਚੰਗੀ ਮਿਲ ਰਹੀ ਹੈਗੀ ਕੋਈ ਬਿਮਾਰ ਵੀ ਹੋਇਆ ਇਹਦਾ ਗੰਦਗੀ ਵਾਲੇ ਮਾਹੌਲ ਦਾ ਬਿਮਾਰ ਹੋ ਰਹੇ ਨੇ ਬੱਚੇ ਹੋ ਰਹੇ ਨੇ ਪੂਰੇ ਦੇਖੋ ਇੱਥੇ ਹੈਗੇ ਨੇ ਖੇਡਣ ਨੂੰ ਪ੍ਰੋਬਲਮ ਆ ਜਾਂਦੀ ਹੈ ਬੱਚਿਆਂ ਦੀ ਵੀ ਕੋਈ ਲਿਖਤ ਚ ਸ਼ਿਕਾਇਤ ਕਿਸੇ ਡਿਪਾਰਟਮੈਂਟ ਨੂੰ ਦਿੱਤੀ ਹੈ ਤੁਸੀਂ ਟਾਡਾ ਨੂੰ ਦਿੱਤੀ ਹੋਈ ਹੈ ਚੰਡੀਗੜ੍ਹ ਦਿੱਤੀ ਹੋਈ ਹੈ ਕਾਫੀ ਅਫਸਰ ਕਿੰਨਾ ਸਮਾਂ ਹੋ ਗਿਆ ਸ਼ਿਕਾਇਤ ਦਿੱਤੀ ਨੂੰ ਹਾਂਜੀ ਸ਼ਿਕਾਇਤ ਦਿੱਤੀ ਨੂੰ ਕਿੰਨਾ ਸਮਾਂ ਹੋ ਗਿਆ 6 ਮਹੀਨੇ ਤੋਂ ਹੋ ਗਿਆ ਜੀ ਕੋਈ ਸੁਣਵਾਈ ਕੋਈ ਸੁਣਵਾਈ ਨਹੀਂ ਹੁੰਦੀ ਹੈ ਜੀ ਤੁਹਾਡੇ ਕੀ ਦਿੱਕਤ ਆ ਰਹੀ ਹੈ ਇਸ ਇਲਾਕੇ ਜੇ ਕਦੋਂ ਤੋਂ ਰਹਿ ਰਹੇ ਹੋ ਤੁਸੀਂ ਹਾਂਜੀ ਅਸੀਂ ਵੀ ਜੀ ਉੱਤੋਂ 4 ਸਾਲਾਂ ਤੋਂ ਹੀ ਰਹਿ ਰਹੇ ਆਂਗੇ ਕੀ ਨਾਮ ਹੈ ਤੁਹਾਡਾ ਮੈਂ ਨਾਮ ਹਰਦੀਪ ਸਿੰਘ ਤੇ ਕਦੋਂ ਤੁਹਾਨੂੰ ਇਹ ਫਲੈਟ ਮਿਲੇ ਸੀ ਔਰ ਕਿਹੜੀ ਯੋਜਨਾ ਹੈ ਤਹਿਤ ਤੁਹਾਨੂੰ ਫਲੈਟ ਮਿਲੇ ਹੋਏ ਨੇ ਇਹ ਸਾਨੂੰ ਇਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਫਲੈਟ ਮਿਲੇ ਹੋਏ ਨੇ ਸਾਨੂੰ ਇਹ 2018 ਚ ਅਲਾਟ ਹੋਏ ਸੀ ਜੀ ਤੇ ਦਿੱਕਤ ਕਦੋਂ ਤੋਂ ਆ ਰਹੀ ਹੈ ਔਰ ਕੀ ਦਿੱਕਤ ਆ ਰਹੀ ਹੈ ਦਿੱਕਤ ਆ ਰਹੀ ਹੈ ਸਾਨੂੰ ਪਾਣੀ ਤੇ ਸੀਵਰੇਜ ਦੀ ਸਪਲਾਈ ਵਿੱਚ ਦਿੱਕਤ ਆ ਰਹੀ ਹੈ ਕਿ ਸੀਵਰੇਜ ਬੰਦ ਪਿਆਗਾ ਜੀ ਆਲੇ-ਦਾਲੇ ਪਾਣੀ ਹੋਇਆ ਪਿਆਗਾ ਇੱਥੇ ਮੱਛਰ ਵਗੈਰਾ ਸਾਰਾ ਕੁਝ ਹੋਇਆ ਪਿਆ ਜੀ ਤੇ ਪਾਣੀ ਦੇ ਸੀਵਰੇਜ ਬਿੱਲ ਜਿਹੜਾ ਹੈ ਉਹ ਵੀ ਪੇ ਕਰਨਾ ਪੈਂਦਾ ਤੁਹਾਨੂੰ ਕੀ ਹਾਂਜੀ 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 ਪਹਿਲਾਂ ਤੇ ਇਹ ਸ਼ੁਰੂ ਚ ਮਾਫ ਸੀਗਾ ਜੀ ਪਰ 2 ਸਾਲ ਬਾਅਦ ਸਾਨੂੰ ਦਿੱਕਤ ਆਉਣ ਲੱਗ ਗਈਆਂ ਜਦੋਂ ਬਿੱਲ ਉਹਨਾਂ ਨੇ ਸਾਨੂੰ ਇਕੱਠਾ ਦੇ ਦਿੱਤਾ ਜੀ ਕਿੰਨਾ ਬਿੱਲ ਦਿੱਤਾ ਸੀਗਾ ਸਰ ਹੁਣ ਉਹਨਾਂ ਨੇ ਅਮਾਉਂਟ ਬਹੁਤ ਜ਼ਿਆਦਾ ਆ ਗਈ ਜੀ ਸੁਵਿਧਾ ਕੋਈ ਨਹੀਂ ਹੈ ਸੁਵਿਧਾ ਕੋਈ ਨਹੀਂ ਹੈਗੀ ਪਹਿਲਾਂ ਸਾਨੂੰ ਇਕੱਲੇ ਇਕੱਲੇ ਰੰਪੇਲਾ ਹੁੰਦਾ ਸੀਗਾ ਤੇ ਸ਼ਿਕਾਇਤ ਦੇਣ ਵਾਸਤੇ ਤੁਹਾਨੂੰ ਕਿੱਥੇ ਜਾਣਾ ਪੈਂਦਾ ਸਾਨੂੰ ਸ਼ਿਕਾਇਤ ਦੇਣ ਵਾਸਤੇ ਜੀ ਪੁਟਾ ਜਾਣਾ ਪੈਂਦਾ ਹੈ ਜੀ ਉਹ ਉਹਦੀ ਕਿੰਨੀ ਦੂਰ ਪੈਂਦਾ ਉਹ ਸਰ ਉਰ ਤੋਂ ਭੇਜਿਆ ਦਾ ਸਾਨੂੰ 10 10 12 ਕਿਲੋਮੀਟਰ ਭੇਜਿਆ ਉਸ ਤੋਂ ਬਾਅਦ ਕੋਈ ਅਫਸਰ ਆਇਆ ਔਰੇ ਕੋਈ ਮੁਲਾਜ਼ਮ ਆਇਆ ਸਰ ਆਂਦੇ ਨੇਗੇ ਤਾਂ ਬਸ ਉਹ ਇਹੀ ਕਹਿ ਕੇ ਜਾਂਦੇ ਨੇਗੇ ਵੀ ਤੁਸੀਂ ਆਪਣਾ ਇਕੱਠੇ ਹੋ ਕੇ ਸਾਰੇ ਜਣੇ ਬਿਲਕੁਲ ਇਕੱਠੇ ਹੋ ਕੇ ਬਿਲ ਤਾਂ ਪਰ ਇਹ ਜੇ ਉਹ ਫਲੈਟ ਪੂਰੇ ਚੜੇ ਹੋਣ